ਮਿੱਟੀ ਬੇਈਮਾਨ ਕੀ, ਪਰ ਕਹਿੰਦਾ ਉਹਨਾਂ ਤੋਂ ਗਲਤੀ ਨਾਲ ਲਿਖਿਆ ਗਿਆ ਮਿੱਟੀ ਮੁਸਲਮਾਨ ਕੀ। ਇਹ ਗਲਤੀ ਹੋ ਗਈ, ਕਹਿੰਦਾ ਉਹਨਾਂ ਤੋਂ ਗਲਤੀ ਨਾਲ ਲਿਖਤਾ ਵੀ ਲਿਖਣਾ ਤਾਂ ਇਹ ਸੀ ਵੀ ਮਿੱਟੀ ਬੇਈਮਾਨ ਕੀ ਪੇੜੈ ਪੇੜ ਕੀ, ਕਹਿੰਦੇ ਇਦਾਂ ਲਿਖਣਾ, ਗਲਤ ਲਿਖਿਆ ਉਹਨੇ। ਇੱਥੇ ਇਹ ਪੰਕਤੀ ਦੇ ਸਹੀ ਅਰਥ ਨਹੀਂ ਕੀਤੇ ਗਏ ਰਾਮ ਰਾਏ। ਜਦੋਂ ਫਿਰ ਪਤਾ ਲੱਗ ਗਿਆ ਸੀਗਾ ਮਹਾਰਾਜ ਸੱਤਵੇਂ ਪਾਤਸ਼ਾਹ ਨੂੰ, ਇੱਥੇ ਦਿੱਲੀ ਵਿੱਚ ਸੰਗਤ ਸੀ ਉਸ ਵੇਲੇ ਮਹਾਰਾਜ ਜੀਆਂ ਦੀ, ਕਹਿੰਦੇ ਸੱਤਵੇਂ ਪਾਤਸ਼ਾਹ ਨੇ ਚਿੱਠੀ ਲਿਖੀ, ਮਹਾਰਾਜ ਜਿਹੜਾ ਤੁਹਾਡਾ ਪੁੱਤਰ ਰਾਮ ਰਾਏ ਹੈ, ਇਹਨਾਂ ਨੇ ਤਾਂ ਤੁਹਾਡੇ ਪੁਰਖਿਆਂ ਦੀ, ਤੁਹਾਡੇ ਵੱਡ ਵਡੇਰਿਆਂ ਦੀ, ਗੁਰੂਆਂ ਦੀ ਇੱਥੇ ਇੱਜ਼ਤ ਰੋਲ ਕੇ ਰੱਖ ਦਿੱਤੀ, ਇੱਜ਼ਤ ਰੋਲਤੀ। ਕਹਿੰਦੇ ਲਿਖਿਆ ਉੱਪਰ ਸਾਰੀ ਵਾਰਤਾ ਲਿਖੀ ਸੀ ਸੰਗਤ ਨੇ ਚਿੱਠੀ 'ਚ। ਕਹਿੰਦੇ ਵੀ ਇਹਨਾਂ ਨੇ ਤਾਂ ਗੁਰੂ ਕੀ ਬਾਣੀ ਦੀ ਪੰਕਤੀ ਬਦਲਤੀ। ਤੇ ਮਾਫ ਕਰਿਓ, ਅਸੀਂ ਵੀ ਜਦੋਂ ਗੁਰੂ ਕੀ ਬਾਣੀ ਪੜ੍ਹਦੇ ਹਾਂ ਜਾਂ ਅਸੀਂ ਪੜ੍ਹਦੇ ਹਾਂ, ਤੁਸੀਂ ਚਲੋ ਸਾਰੀ ਆਪਾਂ ਇੱਕੋ ਆ, ਜਦੋਂ ਬਾਣੀ ਪੜ੍ਹਦੇ ਹਾਂ ਨਾ, ਉਹ ਜੇ ਤਾਂ ਵੇਖੋ ਕਈ ਵਾਰੀ ਕਿਤੇ ਭੁੱਲ ਚੁੱਕ ਹੋ ਜਾਂਦੀ ਹੈ, ਕੋਈ ਔਂਕੜ ਦਲੈਂਕੜ ਬਿੰਦੀ ਟਿੱਪੀ ਕੋਈ ਇੱਧਰ ਉੱਧਰ ਲੱਗ ਜਾਂਦੀ ਹੈ, ਕਈ ਵਾਰੀ ਹੋ ਜਾਂਦਾ ਹੈ, ਉਹ ਤਾਂ ਭੁੱਲ ਬਖਸ਼ਣ ਯੋਗ ਹੈਗੀ ਹੈ। ਪਰ ਜੇ ਅਸੀਂ ਆਪਣੀ ਮਨਮਰਜ਼ੀ ਨਾਲ ਆਪਾਂ ਕਹੀਏ ਵੀ ਆਏਂ ਨਹੀਂ ਹੈਗਾ, ਆਏਂ ਹੈ, ਇਹ ਪੰਕਤੀ ਦੇ ਅਰਥ ਆਏਂ ਹੈ, ਵੀ ਆਏਂ ਨਹੀਂ ਪੜ੍ਹਨੀ, ਆਏਂ ਪੜ੍ਹਨੀ ਹੈ, ਉਹ ਜਿਵੇਂ ਜੇ ਤਾਂ ਕਿਸੇ ਤੋਂ ਸੰਥਿਆ ਲੈਤੀ ਹੈ gurbani ਦੀ, ਫੇਰ ਤਾਂ ਬੰਦਾ ਚਲੋ ਪੜ੍ਹਦਾ ਰਹਿੰਦਾ, ਠੀਕ ਹੈ ਵੀ ਚਲੰਤ ਹੋ ਜਾਂਦੀ ਹੈ ਬਾਣੀ ਪੜ੍ਹਦਿਆਂ ਪੜ੍ਹਦਿਆਂ। ਜਦੋਂ ਨੂੰ ਕਿਤੇ ਕੋਈ ਬੰਦਾ 40-50 ਸਾਲ 50 ਸਾਲ ਤੱਕ ਦਾ ਜਦੋਂ ਹੁੰਦਾ, ਫਿਰ ਉਹ gurbani ਪੜ੍ਹਦੇ ਪੜ੍ਹਦੇ ਚਲੰਤ ਹੋ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਕਦੇ ਵੀ ਗੁਰੂ ਕੀ ਬਾਣੀ ਦਾ ਅੱਖਰ ਇੱਧਰ ਉੱਧਰ ਜਾਣ ਕੇ ਨਹੀਂ ਕਰਨਾ, ਭੁੱਲ ਚੁੱਕ ਹੋ ਗਈ ਉਹ ਗੱਲ ਵੱਖਰੀ ਹੈ। ਹੁਣ ਇਹ ਰਾਮ ਰਾਏ ਨੇ ਕੀ ਕੀਤਾ, ਜਾਣ ਬੁੱਝ ਕੇ ਪੰਕਤੀ ਦੇ ਅਰਥ ਨਹੀਂ ਕੀਤੇ ਸਹੀ, ਤਾਂ ਉਹ ਪੰਕਤੀ ਬਦਲਤੀ ਤੇ ਇਹਦਾ ਕੀ ਅਸਰ ਹੋਇਆ ਲੈ ਸੁਣਿਓ। ਕਹਿੰਦੇ ਸੱਤਵੇਂ ਪਾਤਸ਼ਾਹ ਨੇ ਸਾਰਾ ਪੜ੍ਹ ਲਿਆ ਚਿੱਠੀ ਦਾ ਸਮਾਂ। ਮਹਾਰਾਜ ਉਸ ਵੇਲੇ ਕਹਿੰਦੇ ਸੰਗਤੇ, ਇਹ ਅੱਜ ਤੋਂ ਬਾਅਦ ਜਿਹੜਾ ਰਾਮ ਰਾਏ ਆ ਸਾਡਾ ਪੁੱਤਰ ਨਹੀਂ ਹੈਗਾ। ਅੱਜ ਤੋਂ ਬਾਅਦ ਨਾ ਅਸੀਂ ਇਹਦੇ ਗੁਰੂ ਹਾਂ, ਨਾ ਇਹਦੇ ਪਿਤਾ ਤੇ ਨਾ ਹੀ ਸਾਡਾ ਪੁੱਤਰ ਹੈ। ਅੱਜ ਤੋਂ ਬਾਅਦ ਕਹਿ ਦੋ ਸਾਡੇ ਪੁੱਤਰ ਰਾਮ ਰਾਏ ਨੂੰ ਕਿ ਉਹਨੇ ਇਹ gurbani ਦਾ ਨਰਾਦਰ ਕੀਤਾ ਹੈ, ਆਪਣੇ ਪੁਰਖਿਆਂ ਦਾ ਨਰਾਦਰ ਕੀਤਾ ਹੈ। ਕਹਿ ਦੋ ਰਾਮ ਰਾਏ ਨੂੰ ਜਿੱਥੇ ਦਿੱਲੀ ਬੈਠਾ ਉੱਧਰ ਹੀ ਕਿਸੇ ਪਾਸੇ ਚਲਿਆ ਜਾਵੇ ਤੇ ਸਾਡੇ ਮੱਥੇ ਨਾ ਲੱਗੇ ਆ ਕੇ।
ਵਾਹਿਗੁਰੂ।
ਮਹਾਰਾਜ ਨੇ ਬਚਨ ਕਰ ਦਿੱਤਾ, ਕਹਿੰਦੇ ਸਾਡੇ ਮੱਥੇ ਨਾ ਲੱਗੇ, ਹੈ ਮੇਰਾ ਪੁੱਤਰ ਸੀ ਮਹਾਰਾਜ ਕਹਿੰਦੇ, ਪਰ ਉਹ ਮੇਰਾ ਪੁੱਤ ਹੈ ਕੋਈ ਨਹੀਂ ਜਿਹੜਾ gurbani ਦੀ ਪੰਕਤੀ ਬਦਲਤੀ ਜਿਹਨੇ, ਉਹ ਜਿਹਨੇ gurbani ਦਾ ਸਤਿਕਾਰ ਕੀਤਾ ਕੋਈ ਨਹੀਂ, ਜਿਹਨੇ ਆਪਣੇ ਪੁਰਖਿਆਂ ਦੀ ਮੰਨੀ ਕੋਈ ਨਹੀਂ, ਉਹ ਮੇਰਾ ਪੁੱਤ ਨਹੀਂ ਹੋ ਸਕਦਾ ਗਾ। ਉਸ ਵੇਲੇ ਨਾ ਕਹਿੰਦੇ ਫਿਰ ਸਮਾਂ ਬਣਿਆ ਸਾਧ ਸੰਗਤ ਜੀ, ਕਹਿੰਦੇ ਚਿੱਠੀ ਜਦੋਂ ਮਹਾਰਾਜ ਨੇ ਪੜ੍ਹੀ ਤੇ ਸੰਗਤ।